ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala ਤੇ ਇੱਕ ਬਹੁਤ ਹੀ ਕੰਮ ਦੀ ਵੀਡੀਓ ਲੈ ਕੇ ਆਇਆ ਜੀ, ਆਪਣੇ ਜਿਵੇਂ ਪਾਣੀ ਦੇ ਸੰਬੰਧ 'ਚ। ਤਾਂ ਦੋਸਤੋ, ਜਿਵੇਂ ਟੈਂਕੀਆਂ ਵਗੈਰਾ ਹੁੰਦੀਆਂ ਨੇ, ਆਪਾਂ ਉਹਦੀ ਸਾਫ਼ ਸਫਾਈ ਕਰਦੇ ਹਾਂ, ਇੱਕ ਟੈਂਪਰੇਰੀ ਤੌਰ 'ਤੇ ਕਰ ਦਿੰਦੇ ਹਾਂ ਨਾ। ਤਾਂ ਇੱਕ ਸੰਗਰੂਰ ਤੋਂ ਨੇ ਬਾਈ, ਬਹੁਤ ਹੀ ਘੈਂਟ ਗੱਲਬਾਤ ਕਰਦੇ ਨੇ, ਬਹੁਤ ਹੀ ਘੈਂਟ ਕੰਮ ਹੈ ਉਹਨਾਂ ਦਾ। ਉਹ ਇੱਕ ਹਾਈਜੈਨਿਕ ਤਰੀਕੇ ਨਾਲ ਟੈਂਕੀਆਂ ਸਾਫ਼ ਕਰਦੇ ਨੇ, ਜੋ ਕਿ ਬਹੁਤ ਜ਼ਰੂਰੀ ਹੈ। ਉਹ ਕਿਵੇਂ ਕਰਦੇ ਨੇ ਤੇ ਕੀ ਫਾਇਦੇ ਨੇ, ਕੀ ਗੱਲਬਾਤ ਹੈ, ਆਜੋ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਹੋਰ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਦਾ। ਤੇ ਆਪਣੇ ਲਈ ਇੱਕ ਨਵਾਂ ਕਨਸੈਪਟ ਹੈ ਜੀ, ਜਿਵੇਂ ਕਿ ਤੁਸੀਂ ਦੇਖਦੇ ਹੀ ਹੋ ਅੱਜ ਕੱਲ੍ਹ ਜਿਵੇਂ ਪਾਣੀ ਵਾਲੀਆਂ ਟੈਂਕੀਆਂ ਬਹੁਤ ਜ਼ਿਆਦਾ ਖਰਾਬ ਹੁੰਦੀਆਂ ਨੇਗੀਆਂ ਜੀ, ਉਹਨਾਂ ਨੂੰ ਸਾਫ਼ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ, ਸਾਡੇ ਕੋਲ ਹਾਈਟੈੱਕ ਮਸ਼ੀਨਾਂ ਨੇ ਜੀ, ਅਸੀਂ ਉਹਨਾਂ ਨਾਲ ਪ੍ਰੋਪਰਲੀ ਪਾਣੀ ਵਾਲੀ ਟੈਂਕੀ ਕਲੀਨ ਕਰ ਦਿੰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਾਣੀ ਨਾਲ ਬਹੁਤ ਜ਼ਿਆਦਾ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇਗੀਆਂ ਜੀ। ਠੀਕ ਹੈ, ਮੇਨ ਕਾਰਨ ਕੀ ਹੈ, ਜਿਹੜੀਆਂ ਆਪਣੀਆਂ ਮਹਿੰਗੀਆਂ ਟੂਟੀਆਂ ਹੁੰਦੀਆਂ ਨੇਗੀਆਂ, ਠੀਕ ਹੈ, ਉਹ ਖਰਾਬ ਹੋ ਜਾਂਦੀਆਂ ਨੇਗੀਆਂ ਜੀ। ਮੇਨ ਕਾਰਨ ਉਹੀ ਹੈ ਜੀ, ਪਾਣੀ ਵਾਲੀ ਟੈਂਕੀ ਨਾ ਸਾਫ਼ ਹੋਣਾ। ਦੂਸਰੀ ਗੱਲ, ਜਿਵੇਂ ਕਿ ਗੀਜ਼ਰ ਦੇ ਵਿੱਚ ਐਲੀਮੈਂਟ ਲੱਗਿਆ ਹੁੰਦਾ ਜੀ, ਉਹ ਛੇਤੀ ਹੀ ਤੁਹਾਡਾ ਚੋਕ ਹੋ ਜਾਂਦਾ, ਉਹ ਵੀ ਉਹਦਾ ਮੇਨ ਕਾਰਨ ਹੀ ਹੈ ਕਿ ਪਾਣੀ ਵਾਲੀ ਟੈਂਕੀ ਨਾ ਸਾਫ਼ ਹੋਣਾ। ਤੀਸਰੀ ਗੱਲ, ਜਿਵੇਂ ਕਿ ਆਪਣੇ ਘਰ ਦੇ ਵਿੱਚ ਵਾਟਰ ਫਿਲਟਰ RO ਲੱਗੇ ਹੁੰਦੇ ਨੇ, ਉਹਨਾਂ ਦੇ ਫਿਲਟਰ ਬਹੁਤ ਜ਼ਿਆਦਾ ਛੇਤੀ ਚੋਕ ਹੋ ਜਾਂਦੇ ਨੇ ਜੀ। ਉਹਦਾ ਕਾਰਨ ਕੀ ਹੈ? ਮੇਨ ਪਾਣੀ ਵਾਲੀ ਟੈਂਕੀ ਨਾ ਸਾਫ਼ ਹੋਣਾ। ਸਕਿਨ ਦੀਆਂ ਜਿਹੜੀਆਂ ਪ੍ਰੋਬਲਮਾਂ ਨੇਗੀਆਂ ਆਪਾਂ ਨੂੰ ਜੀ, ਉਹਦਾ ਮੇਨ ਕਾਰਨ ਕੀ ਹੈ? ਪਾਣੀ ਵਾਲੀ ਟੈਂਕੀ ਨਾ ਸਾਫ਼ ਹੋਣਾ। ਠੀਕ ਹੈ ਜੀ, ਜਿਹੜੇ ਆਪਣੇ ਵਾਲ ਝੜਦੇ ਨੇ, ਉਹਦਾ ਵੀ ਮੇਨ ਕਾਰਨ ਕੀ ਹੈ? ਪਾਣੀ ਵਾਲੀ ਟੈਂਕੀ ਨਾ ਸਾਫ਼ ਹੋਣਾ। ਇਸ ਤਰੀਕੇ ਨਾਲ ਕਿ ਆਪਣੇ ਲਵੇ ਹਾਈਟੈੱਕ ਮਸ਼ੀਨਾਂ ਨੇਗੀਆਂ, ਅਸੀਂ ਹਾਈਟੈੱਕ ਮਸ਼ੀਨਾਂ ਨਾਲ ਪ੍ਰੋਪਰਲੀ ਤੁਹਾਡੀ ਜਿਹੜੀ ਟੈਂਕੀ ਹੈ ਪਾਣੀ ਵਾਲੀ, ਉਹ ਹਾਈਜੈਨਿਕ ਤਰੀਕੇ ਨਾਲ ਸਾਫ਼ ਕਰਦੇ ਹਾਂ। ਠੀਕ ਹੈ ਜੀ, proper and neat and clean ਕਰਕੇ ਤੁਹਾਨੂੰ ਪਤਾ ਲੱਗ ਜੂਗਾ ਸਾਡੇ ਕੰਮ ਦਾ। ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਤੁਹਾਨੂੰ ਵਾਕਈ ਪਤਾ ਲੱਗੂਗਾ ਕਿ ਹਾਂ ਕਿ ਪਾਣੀ ਵਾਲੀ ਟੈਂਕੀ ਸਾਫ਼ ਕਰਵਾਉਣਾ ਕਿੰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਤੇ ਆਪਣਾ ਵੀਰੇ ਨੰਬਰ ਵੀ ਬੋਲ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਜੀ 80543 75599। ਇੱਕ ਹੋਰ ਹੈ ਜੀ 94646 29522 ਜੀ।
ਕਾਲ ਕਰਨ ਕੋਈ ਵੀ ਤੁਹਾਨੂੰ ਤਾਂ ਤੁਸੀਂ ਉੱਥੇ ਪਹੁੰਚ ਸਕਦੇ ਹੋ।
ਤੁਸੀਂ ਸਾਨੂੰ ਕਦੋਂ ਮਰਜ਼ੀ ਫੋਨ ਕਰ ਸਕਦੇ ਹੋ ਜੀ। ਸਵੇਰੇ ਤਕਰੀਬਨ 7 ਵਜੇ ਤੋਂ ਲੈ ਕੇ ਰਾਤ ਦੇ ਤਕਰੀਬਨ 7-8 ਵਜੇ ਤੱਕ ਸਾਡੀ ਸੇਵਾਵਾਂ ਉਪਲਬਧ ਹੁੰਦੀਆਂ ਨੇਗੀਆਂ ਜੀ। 7 ਵਜੇ ਤੱਕ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਠੀਕ ਹੈ ਜੀ, 12 ਘੰਟੇ ਦਾ ਸਾਡੇ ਲਈ ਟਾਈਮ ਹੈ ਤੁਹਾਡੇ ਲਈ। ਜਦੋਂ ਵੀ ਤੁਸੀਂ ਸਾਨੂੰ ਕਾਲ ਕਰੋਗੇ, ਵਿਦਨ 2-3 ਘੰਟੇ ਦੇ ਵਿੱਚ ਤੁਹਾਡੀ ਪਾਣੀ ਵਾਲੀ ਟੈਂਕੀ ਸਾਫ਼ ਹੋ ਜਾਊਗੀ। ਤੇ ਤੁਸੀਂ ਮਤਲਬ ਕਿ ਸਾਨੂੰ ਕੁਝ ਵੀ ਨਹੀਂ ਦੇਣਾ, ਨਾ ਕੱਪੜਾ, ਨਾ ਕੋਈ ਸਾਬਣ, ਨਾ ਸਰਫ, ਕੁਝ ਵੀ ਨਹੀਂ ਦੇਣਾ ਹੈਗਾ। ਸਿਰਫ ਤੁਹਾਨੇ ਸਾਨੂੰ ਇੱਕ ਪਾਣੀ ਵਾਲੀ ਟੈਂਕੀ ਦਿਖਾਣਾ ਕਿ ਆਹ ਸਾਡਾ ਮਤਲਬ ਕਿ ਆਹ ਟੈਂਕੀ ਹੈ ਜੀ। ਤੇ ਪ੍ਰੋਪਰ ਸਾਡੀਆਂ ਮਸ਼ੀਨਾਂ ਨਾਲ ਸਾਡੇ ਲਈ ਪ੍ਰੋਪਰ ਟੀਮ ਹੈ ਜੀ ਇਸ ਚੀਜ਼ ਦੀ, ਜਿਹੜੀ ਇਹਨੂੰ ਮਤਲਬ ਕਿ ਸਾਫ਼ ਕਰਦੀ ਹੈ ਜੀ। ਠੀਕ ਹੈ, ਹਾਈਜੈਨਿਕ ਤਰੀਕੇ ਨਾਲ ਤੁਹਾਡੀ ਪਾਣੀ ਵਾਲੀ ਟੈਂਕੀ ਸਾਫ਼ ਹੋਊਗੀ। ਠੀਕ ਹੈ ਜੀ, ਤੇ ਤੁਹਾਨੂੰ ਮਤਲਬ ਕਿ ਐ ਮੰਨ ਕੇ ਚਲੋ ਸਿਰਫ ਤੁਹਾਨੇ ਸਾਨੂੰ ਪਾਣੀ ਵਾਲੀ ਟੈਂਕੀ ਦਿਖਾਣੀ ਹੈ, ਉਦੋਂ ਬਾਅਦ ਸਾਡਾ ਕੰਮ ਹੈ ਸਾਰਾ। ਪਹਿਲਾਂ ਤੁਹਾਨੂੰ ਅਸੀਂ ਫੋਟੋ ਖਿੱਚ ਕੇ ਦਿਖਾਵਾਂਗੇ ਤੁਹਾਡੇ ਪਾਣੀ ਵਾਲੀ ਟੈਂਕੀ ਦੀ ਆਹ ਕੰਡੀਸ਼ਨ ਹੈ ਜੀ। ਉਦੋਂ ਬਾਅਦ ਦੇ ਵਿੱਚ ਵੀ ਤੁਹਾਨੂੰ ਆਪਾਂ ਪਾਣੀ ਵਾਲੀ ਟੈਂਕੀ ਦੀ ਫੋਟੋ ਖਿੱਚ ਕੇ ਦਿਖਾਵਾਂਗੇ, ਬਾਅਦ ਚੋਂ ਤੁਹਾਡੀ ਆਹ ਕੰਡੀਸ਼ਨ ਹੈ ਜੀ।
ਤੇ ਲਓ ਵੀ ਦੋਸਤੋ, ਬਹੁਤ ਕੰਮ ਦੀ ਵੀਡੀਓ ਹੈ, ਕਿਉਂਕਿ ਪਾਣੀ ਸਾਫ਼ ਚਾਹੀਦਾ, ਪਾਣੀ ਹਨਾ, ਆਪਾਂ ਖਰਾਬ ਪਾਣੀ ਪੀਵਾਂਗੇ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਜਾਂਦਾ ਹੈ। ਤਾਂ ਦੋਸਤੋ, ਵਧੀਆ ਕੰਮ ਹੈ, ਘੈਂਟ ਗੱਲਬਾਤ ਹੈ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਹਨਾ। ਬਾਕੀ ਸਾਰਾ ਤੁਹਾਨੂੰ ਕੰਮ ਵੀਡੀਓ 'ਚ ਦਿਖਾ ਹੀ ਦਿੱਤਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਠੀਕ ਹੈ ਨਾ, ਕਿਉਂਕਿ ਹਰੇਕ ਦੇ ਕੰਮ ਆਉਣ ਵਾਲੀ ਹੈ, ਹਰੇਕ ਦੇ ਘਰੇ ਵੀਡੀਓ ਪਹੁੰਚਣੀ ਚਾਹੀਦੀ ਹੈ।
ਮੇਨ ਜੜ ਕੀ ਹੈ ਜੀ? ਪਾਣੀ ਵਾਲੀ ਟੈਂਕੀ। ਜੇ ਇਹ ਸਾਫ਼ ਹੋਊਗੀ, ਜਿਹੜੇ ਆਪਣੇ ਘਰ ਦੇ ਕੰਪੋਨੈਂਟਸ ਨੇ ਉਹ ਸਾਰੇ ਦੇ ਸਾਰੇ ਸੇਫ ਐਂਡ ਸਿਕਿਉਰ ਰਹਿਣਗੇ ਜੀ। ਪਾਣੀ ਵਾਲੀ ਟੈਂਕੀ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੀ ਹੈ, ਇਨਵੈਸਟਮੈਂਟ ਛੋਟੀ ਹੈ ਜੀ, ਪਰ ਆਪਣੇ ਜਿਹੜੇ ਮੇਨ ਮੇਜਰ ਖਰਚੇ ਨੇ ਉਹਨਾਂ ਤੋਂ ਆਪਾਂ ਬਚ ਜਾਵਾਂਗੇ। ਧੰਨਵਾਦ ਜੀ।
ਤੇ ਬਾਈ ਜੀ, ਜਿਵੇਂ ਤੁਸੀਂ ਇਹ ਸਰਵਿਸ ਦਿੰਦੇ ਹੋ ਟੈਂਕੀਆਂ ਸਾਫ਼ ਕਰਨ ਦੀ, ਇਹ ਕਿੰਨੇ ਕੁ ਏਰੀਏ 'ਚ ਦਿੰਦੇ ਹੋ ਤੇ ਸਾਰਾ ਮਾੜਾ ਜਿਹਾ ਵਿਸਤਾਰ ਨਾਲ ਦੱਸੋ, ਕਿਉਂਕਿ ਲੋਕ ਫਿਰ ਫੋਨ ਬਹੁਤ ਕਰਦੇ ਨੇ।
ਬਾਈ ਜੀ, ਆਪਾਂ ਸੰਗਰੂਰ ਦੇ 10-12 ਕਿਲੋਮੀਟਰ ਦੇ ਏਰੀਏ ਦੇ ਵਿੱਚ ਵੀ ਸਰਵਿਸ ਇਹ ਪ੍ਰੋਵਾਈਡ ਕਰ ਦਿੰਦੇ ਆ ਜੀ।
ਠੀਕ ਹੈ।
ਸੰਗਰੂਰ ਦੇ ਵਿੱਚ ਆਪਣਾ ਸਰਦਾਰ ਕਲੋਨੀ ਬੈਕ ਸਾਈਡ ਰਣਬੀਰ ਕਾਲਜ ਰਿਹਾਇਸ਼ ਆ, ਉੱਥੇ ਹੀ ਆਪਣਾ ਮਤਲਬ ਕੀ ਹੈ ਸੈਟਅਪ ਹੈ ਜੀ। ਠੀਕ ਹੈ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੇ ਬਾਕੀ 10 ਕਿਲੋਮੀਟਰ ਦੇ ਸਰਾਊਂਡਿੰਗ ਏਰੀਆ ਦੇ ਵਿੱਚ ਵਿੱਚ ਅਸੀਂ ਇਹ ਸਰਵਿਸ ਪ੍ਰੋਵਾਈਡ ਕਰਦੇ ਹਾਂ ਜੀ।
ਤੇ ਕਈ ਵਾਰ ਦੂਰੋਂ ਨੇੜੋਂ ਫੋਨ ਬਹੁਤ ਆਉਣ ਲੱਗ ਜਾਂਦੇ ਨੇ, ਤਾਂ ਇਹ ਸਪੈਸ਼ਲ ਨੋਟ ਹੈ ਕਿ ਬਾਈ ਜੀ ਸਿਰਫ ਸੰਗਰੂਰ ਦੇ 10 ਤੋਂ 15 ਕਿਲੋਮੀਟਰ ਦੇ ਏਰੀਏ 'ਚ ਹੀ ਸਰਵਿਸ ਦਿੰਦੇ ਨੇ। ਤੇ ਆਪਾਂ ਬਾਈ ਜੀ ਤੋਂ ਵੀ ਪੁੱਛਦੇ ਹਾਂ ਹਨਾ, ਜਿਨ੍ਹਾਂ ਨੇ ਟੈਂਕੀ ਸਾਫ਼ ਕਰਾਈ ਹੈ, ਵੀ ਕਿਵੇਂ ਇਹਨਾਂ ਦਾ ਰਿਵਿਊ। ਕੀ ਹਾਲ ਆ ਬਾਈ ਜੀ?
ਬਾਈ ਜੀ ਠੀਕ ਹੈ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਕਿਵੇਂ ਲੱਗਿਆ ਬਾਈਆਂ ਦਾ ਕੰਮ?
ਬਾਈ ਜੀ ਦਾ ਕੰਮ ਬਹੁਤ ਵਧੀਆ ਹੈ।
ਘੈਂਟ ਗੱਲਬਾਤ ਹੈ?
ਹਾਂ, ਬਹੁਤ ਘੈਂਟ ਗੱਲਬਾਤ ਹੈ। ਇਹਨਾਂ ਨੇ ਟੈਂਕੀ ਸਾਫ਼ ਕਰਵਾਈ ਹੈ ਹਾਈਟੈੱਕ ਮਸ਼ੀਨਾ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਕਰਦੇ ਨੇ।
ਓਕੇ।
ਬਹੁਤ ਹੀ ਵਧੀਆ।
ਵਧੀਆ ਬਣ ਗਈ ਨਵੀਂ ਵਰਗੀ?
ਹਾਂਜੀ ਹਾਂਜੀ, ਬਹੁਤ ਨਵੀਂ ਵਰਗੀ ਬਣ ਗਈ ਜੀ, ਬਹੁਤ ਪੁਰਾਣੀ ਹੋਈ ਵੀ ਸੀ, ਬਿਲਕੁਲ ਚਿੱਟੇ ਦੁੱਧ ਵਰਗੀ ਹੋ ਗਈ ਟੈਂਕੀ ਅੰਦਰੋਂ।
ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਵੀ ਦੇਖ ਲਈਆਂ ਨੀਚੇ ਹਨਾ, ਟੈਂਕੀ ਪਹਿਲਾਂ ਕਿਹੋ ਜਿਹੀ ਸੀ ਤੇ ਹੁਣ ਆਪਾਂ ਨੂੰ ਦੇਖਣ ਨੂੰ ਕਿਹੋ ਜਿਹੀ ਮਿਲੀ ਹੈ।
ਬਹੁਤ ਨਵੀਂ, ਬਿਲਕੁਲ ਨਵੀਂ ਵਰਗੀ ਬਣ ਗਈ ਟੈਂਕੀ।
ਹਾਂਜੀ, ਕਿਉਂਕਿ ਜ਼ਰੂਰੀ ਹੈ ਇਹ ਗੱਲਾਂ ਹਨਾ, ਸਾਫ਼ ਕਰਾਉਣੀ ਹੈ ਟੈਂਕੀ ਵਗੈਰਾ ਜ਼ਰੂਰੀ ਨੇ ਤੇ ਸਾਫ਼ ਕਿਵੇਂ ਕਰਵਾਉਣੀ ਹੈ ਇਹ ਗੱਲਾਂ ਵੀ ਧਿਆਨ 'ਚ ਰੱਖਣੀਆਂ ਜ਼ਰੂਰੀ ਨੇ। ਤੇ ਹਾਈਜੈਨਿਕ ਤਰੀਕੇ ਨਾਲ ਅਗਰ ਟੈਂਕੀ ਸਾਫ਼ ਕਰਾਉਣੀ ਹੈ ਤਾਂ ਬਾਈਆਂ ਦੇ ਨੰਬਰ ਹਨਾ ਨੀਚੇ ਪੱਟੀ ਤੇ ਚੱਲ ਰਹੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਹੈ, ਹਰ ਇੱਕ ਘਰ 'ਚ ਪਹੁੰਚਦੀ ਕਰ ਦਿਓ। ਤਾਂ thank you, ਧੰਨਵਾਦ। ਤੁਹਾਡਾ ਆਪਣਾ mika sunam aala।